ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮ ਸ਼ਕਤੀ ਜਿੰਦਾ। ਜਿਹੜਾ ਮੁਲਾਜ਼ਮਾਂ ਨਾਲ ਖਿਆ, ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਜੋ ਖੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਖੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਖੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਪੰਜਾਬ ਸਰਕਾਰ ਹੋ ਬਰਬਾਦ!
ਹੋ ਬਰਬਾਦ, ਹੋ ਬਰਬਾਦ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਹੋ ਬਰਬਾਦ!
ਹੋ ਬਰਬਾਦ, ਹੋ ਬਰਬਾਦ!
ਮੁਲਾਜ਼ਮ ਸ਼ਕਤੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਕੀਤੇ ਵਾਅਦੇ ਪੂਰੇ ਕਰੋ!
ਪੂਰਾ ਕਰੋ, ਪੂਰਾ ਕਰੋ!
ਲੋਕਾਂ ਨੂੰ ਮੂਰਖ ਬਣਾਉਣਾ ਛੱਡੋ!
ਛੱਡੋ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਹੋ ਬਰਬਾਦ!
ਹੋ ਬਰਬਾਦ, ਹੋ ਬਰਬਾਦ!
ਪੰਜਾਬ ਸਰਕਾਰ ਹੋ ਬਰਬਾਦ!
ਹੋ ਬਰਬਾਦ, ਹੋ ਬਰਬਾਦ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਝੂਠੀ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹੋ ਬਰਬਾਦ!
ਹੋ ਬਰਬਾਦ, ਹੋ ਬਰਬਾਦ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਮੁੱਖ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿਹੜਾ ਮੁਲਾਜ਼ਮ
ਮੁੱਖ ਮੰਤਰੀ ਪੰਜਾਬ ਸ.ਭਗਵੰਤ ਸਿੰਘ ਮਾਨ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਅੱਜ ਟਾਂਡਾ, Hoshiarpur ਦੇ ਪਿੰਡ ਜਲਾਲਪੁਰ ਫੇਰੀ ਦੌਰਾਨ "ਯੁੱਧ ਨਸ਼ਿਆਂ ਵਿਰੁੱਧ" ਮੁਹਿੰਮ ਤਹਿਤ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ ਜਦੋਂ ਆਪਣੀ ਪੁਰਜੋਰ ਮੰਗ ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲਾਗੂ ਕਰਨ ਨੂੰ ਲੈ ਕੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੀ ਪੰਜਾਬ ਦੀ ਸਿਰਮੌਰ ਜੱਥੇਬੰਦੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੰਘਰਸ਼ੀ ਸਾਥੀਆਂ ਨੂੰ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਮਨਵਾਉਣ ਲਈ ਮੁੱਖ ਮੰਤਰੀ ਅਤੇ ਆਪ ਕਨਵੀਨਰ ਨਾਲ ਮੀਟਿੰਗ ਕਰਵਾਉਣ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸੰਜੀਦਗੀ ਨਾ ਦਿਖਾਉਣ ਤੇ ਆਪਣੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਉਣ ਲਈ ਜੱਦੋਜਹਿਦ ਕਰ ਰਹੇ ਸੰਘਰਸ਼ੀ ਸਾਥੀਆਂ ਨੂੰ ਜਬਰੀ ਬੱਸਾਂ ਵਿੱਚ ਬਿਠਾ ਕੇ ਥਾਣਾ ਟਾਂਡਾ ਵਿਖੇ ਲਿਜਾਇਆ ਗਿਆ ਆਏ। ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਕਿਸਾਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਉੱਥੇ ਮੁਲਾਜ਼ਮਾਂ ਤੇ ਵੀ ਦਮਨਕਾਰੀ ਨੀਤੀ ਅਪਣਾਈ ਜਾ ਰਹੀ ਹੈ, ਜਿਸ ਦਾ ਖਾਮਿਆਜ਼ਾ ਸਰਕਾਰ ਨੂੰ ਭਵਿੱਖ ਵਿੱਚ ਭੁਗਤਣਾ ਪਵੇਗਾ ਆਏ। ਉਨ੍ਹਾਂ ਕਿਹਾ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਮੁਕੇਰੀਆਂ ਫੇਰੀ ਦੌਰਾਨ ਮੁਲਾਜ਼ਮਾਂ ਨਾਲ ਪੁਰਾਣੀ ਪੈਨਸ਼ਨ ਲਾਗੂ ਕਰਨ ਦਾ ਭਰੋਸਾ ਦੇਣ ਵਾਲੀ ਸਰਕਾਰ ਆਪਣੇ ਵਾਅਦੇ ਤੋਂ ਭੱਜਦੀ ਨਜ਼ਰ ਆ ਰਹੀ ਹੈ। ਇਸ ਮੌਕੇ ਸੂਬਾ ਕਨਵੀਨਰ ਜਸਵੀਰ ਤਲਵਾੜਾ, ਜੀਟੀਯੂ ਪ੍ਰਧਾਨ ਅਮਨਦੀਪ ਸ਼ਰਮਾ, ਪ੍ਰਧਾਨ ਸੰਜੀਵ ਤੂਤ, ਉਪ ਪ੍ਰਧਾਨ ਪ੍ਰਿੰਸ ਗੜਦੀਵਾਲਾ, ਪ੍ਰਧਾਨ ਰਜਤ ਮਹਾਜਨ, ਜਨਰਲ ਸਕੱਤਰ ਸਤੀਸ਼ ਕੁਮਾਰ, ਸੀਨੀਅਰ ਆਗੂ ਵਰਿੰਦਰ ਵਿੱਕੀ, ਨਰੇਸ਼ ਮਿੱਡਾ, ਬਿਰਜ ਮੋਹਨ, ਖੁਸ਼ਵੰਤ ਸਿੰਘ, ਮਨਮੋਹਨ ਭਾਰਦਵਾਜ, ਤਿਲਕ ਰਾਜ, ਪ੍ਰਿਤਪਾਲ ਚੌਟਾਲਾ, ਦਵਿੰਦਰ ਸਿੰਘ, ਸਚਿਨ ਕੁਮਾਰ, ਸੰਦੀਪ ਸਿੰਘ, ਓਮੇਸ਼ ਕੁਮਾਰ, ਵਿਪਨ ਕੁਮਾਰ, ਜਗਵਿੰਦਰ ਸਿੰਘ, ਰਾਜਿੰਦਰ ਸਿੰਘ, ਨਰੇਸ਼ ਮਿੱਡਾ, ਗੁਰਕਿਰਪਾਲ ਸਿੰਘ ਬੋਦਲ, ਜਸਵਿੰਦਰ ਸਿੰਗਲਾ, ਸੁਰਿੰਦਰ ਸਿੰਘ, ਸੁਖਜਿੰਦਰ ਸਿੰਘ, ਰਮਨਦੀਪ ਸਿੰਘ, ਗੁਰਮੀਤ ਕੁਮਾਰ, ਸੰਜੀਵ ਕੁਮਾਰ, ਕੁਲਦੀਪ ਕੁਮਾਰ ਆਦਿ ਸੰਘਰਸ਼ੀ ਸਾਥੀ ਹਾਜ਼ਰ ਸਨ।
ਮੁੜ ਕੇ ਆਉਣ ਨਹੀਂ ਦੇਣਾ ਕਿਸੇ ਨਾਲ ਵੀ।
ਸਰਕਾਰ ਮੁਰਦਾਬਾਦ।
ਹਾਲਾਤ ਦੇਖ ਲਓ ਕੀ ਆ ਮੁਲਾਜ਼ਮਾਂ ਦੇ।
ਝੂਠਾ ਮੁੱਖ ਮੰਤਰੀ ਮੁਰਦਾਬਾਦ।
ਇਹ ਮੁਲਾਜ਼ਮ ਆਪਣੇ ਛੁੱਟੀ ਲੈ ਕੇ ਆਏ ਆ, ਫਿਰ ਵੀ ਆਹ ਹਾਲ ਆ। ਹਾਲ ਦੇਖੋ, ਹਾਲਾਤ ਦੇ।
ਮੈਂ ਰਜਤ ਮਹਾਜਨ, ਪ੍ਰਧਾਨ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਬਲਾਕ ਮੁਕੇਰੀਆਂ। ਅੱਜ ਅਸੀਂ ਆਪ ਸੁਪਰੀਮੋ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਿਰੋਧ ਕਰਨ ਲਈ ਅਸੀਂ ਆਏ ਸੀ ਇੱਥੇ ਤਾਂ ਜਲਾਲਪੁਰ, ਜਿਹੜੀ ਰੈਲੀ ਰੱਖੀ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ। ਤੇ ਅਸੀਂ ਜਦੋਂ ਕਿਹਾ ਵੀ ਮੀਟਿੰਗ ਸਾਨੂੰ ਜਿਹੜੀ ਹੈ ਸੀਐਮ ਨਾਲ ਕਰਵਾ ਦਿਓ ਸਾਡੀ, ਤਾਂ ਉਹਨਾਂ ਨੇ ਜਿਹੜਾ ਹੈ ਸਾਨੂੰ ਬੱਸ 'ਚ ਬਿਠਾ ਕੇ ਇੱਥੇ ਥਾਣੇ ਟਾਂਡੇ ਲਿਜਾਇਆ ਗਿਆ। ਅਸੀਂ ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇੱਦਾਂ ਤੁਸੀਂ ਜਿਹੜਾ ਲਾਠੀ ਦੇ ਜ਼ੋਰ ਤੇ ਸਾਨੂੰ ਜਿਹੜਾ ਹੈ ਉਹ ਦਬਾ ਨਹੀਂ ਸਕਦੇ ਸਾਡੀਆਂ ਮੰਗਾਂ ਨੂੰ, ਤੇ ਜਿਹੜਾ ਅਧੂਰਾ ਨੋਟੀਫਿਕੇਸ਼ਨ ਕੀਤਾ 18 ਨਵੰਬਰ 2022 ਦਾ, ਉਸ ਨੂੰ ਤੁਰੰਤ ਪੂਰਾ ਕਰਨ, ਨਹੀਂ ਤਾਂ ਜਿਹੜਾ ਇਹ ਸੰਘਰਸ਼ ਹੋਰ ਵੀ ਜਿਹੜਾ ਤਗੜਾ ਜਿਹੜਾ ਕੀਤਾ ਜਾਵੇਗਾ। ਕੱਲ੍ਹ ਨੂੰ ਇੱਥੇ ਜਿੱਥੇ ਜਿੱਥੇ ਵੀ ਆਪ ਸੁਪਰੀਮੋ ਤੇ ਮੁੱਖ ਮੰਤਰੀ ਪਹੁੰਚਣਗੇ, ਅਸੀਂ ਉਹਨਾਂ ਦਾ ਪੁਰਜੋਰ ਵਿਰੋਧ ਕਰਾਂਗੇ।
ਤੁਹਾਡੇ ਨਾਲ ਅੱਜ ਕਿੰਨੇ ਸਾਥੀ ਗ੍ਰਿਫਤਾਰ ਕੀਤੇ ਗਏ ਜੀ?
ਸਾਡੇ ਨਾਲ ਅੱਜ 30-35 ਸਾਥੀ ਗ੍ਰਿਫਤਾਰ ਕੀਤੇ ਗਏ ਹਨ ਤੇ ਜੋ ਕਿ ਵੱਖ-ਵੱਖ ਬਲਾਕਾਂ 'ਚੋਂ ਆਏ ਸਨ, ਜੋ ਕਿ ਆਪਣਾ ਜਿਹੜਾ ਹੈ ਉਹਨਾਂ ਨੇ ਆਪਣੀ ਡਿਊਟੀ ਦੇ ਵਿੱਚ ਜਿਹੜਾ ਹੈ ਛੁੱਟੀ ਚੜ੍ਹਾ ਕੇ ਸਪੈਸ਼ਲ ਇੱਥੇ ਪਹੁੰਚੇ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਆਪਣੇ ਮਤਲਬ ਹੱਕਾਂ ਪ੍ਰਤੀ ਉਹ ਜਾਗਰੂਕ ਹੈ ਲੋਕ, ਉਹ ਸਾਰੇ ਜਿਹੜੇ ਯੋਧੇ ਹੈ, ਮੈਂ ਸਮਝਦਾ।
ਸਰਕਾਰ, ਅਸੀਂ ਇਸ ਗੱਲ ਲਈ ਬਜ਼ਿੱਦ ਹੈ, ਸਰਕਾਰ ਸਾਨੂੰ ਚੋਣਾਂ ਦਾ ਜਿਹੜਾ ਕੀਤਾ ਵਾਅਦਾ ਉਹ ਪੂਰਾ ਕਰੇ। ਸਰਕਾਰ ਉਸ ਵਾਅਦੇ ਤੋਂ ਭੱਜ ਰਹੀ ਹੈ। ਅੱਜ ਕਦੇ ਸਾਨੂੰ ਯੂਪੀਐਸ ਕਹਿ ਰਹੀ ਹੈ, ਕਦੇ ਕੋਈ ਹੋਰ ਜਿਹੜੇ ਛਲਾਵਾ ਉਹਦੇ ਰੂਪ 'ਚ ਕਹਿ ਰਹੀ ਹੈ, ਕਿਉਂਕਿ ਯੂਪੀਐਸ ਅਸੀਂ ਸਿਰੋਂ ਨਕਾਰ ਚੁੱਕੇ ਹਾਂ। ਦੂਸਰੇ ਪਾਸੇ ਸਾਡਾ ਸਿੱਧਾ ਐਲਾਨ ਹੈ, ਇਹ ਇਕੱਲਾ ਹੁਸ਼ਿਆਰਪੁਰ 'ਚ ਹੀ ਨਹੀਂ, ਮੁੱਖ ਮੰਤਰੀ ਸਾਹਿਬ ਜਿਹੜੇ ਵੀ ਪੰਜਾਬ ਦੇ ਜ਼ਿਲ੍ਹੇ ਜਾਣਗੇ ਉਹਨਾਂ ਦਾ ਇਸੇ ਤਰ੍ਹਾਂ ਪੰਜਾਬ ਦੇ ਐਨਪੀਐਸ ਮੁਲਾਜ਼ਮ ਜਿਹੜੇ ਆ ਕਾਲੀਆਂ ਝੰਡੀਆਂ ਦੇ ਨਾਲ ਸਵਾਗਤ ਕਰਨਗੇ, ਕਿਉਂਕਿ ਇਹ ਮੁੱਖ ਮੰਤਰੀ ਕਿਤੇ ਵੀ ਕਹਿੰਦੇ ਨੇ ਮੈਂ ਆਮ ਆ, ਪਰ ਆਮ ਨਹੀਂ, ਇਹ ਬਹੁਤ ਬਹੁਤ ਖਾਸ ਬਣ ਚੁੱਕੇ ਆ। ਸਾਡੇ ਨਾਲ ਕਿਤੇ ਵੀ ਮੈਂ ਸਮਝਦਾ ਕਿਸੇ ਵੀ ਮੁਲਾਜ਼ਮ ਨਾਲ ਅੱਜ ਤੱਕ ਕਿਸੇ ਜਥੇਬੰਦੀ ਨਾਲ ਇਹਨਾਂ ਨੇ ਇੱਕ ਮੀਟਿੰਗ ਨਹੀਂ ਕੀਤੀ। ਇਹਦਾ ਮਤਲਬ ਇਹ ਆਪਣੇ ਆਪ ਨੂੰ ਚੁਣੇ ਹੋਏ ਨੁਮਾਇੰਦੇ ਹੋਣ ਕਰਕੇ ਜਨਤਾ 'ਚ ਰਹਿਣਾ ਚਾਹੀਦਾ ਸੀ, ਪਰ ਇਹ ਜਨਤਾ ਤੋਂ ਅੱਜ ਬਹੁਤ ਉੱਪਰ ਆਪਣੇ ਆਪ ਨੂੰ ਸਮਝਦੇ ਆ। ਥਾਣੇ 'ਚ ਡੱਕਰਾ ਸਾਨੂੰ ਬਿਹਤਰ ਸਮਝਦੇ ਆ, ਸਾਡੇ ਨਾਲ ਗੱਲਬਾਤ ਤੋਂ ਭੱਜ ਰਹੇ ਆ। ਇਹ ਮੁੱਖ ਮੰਤਰੀ ਦਾ ਅੱਜ ਅਸਲੀ ਚਿਹਰਾ ਹੈ, ਉਹ ਸਾਰੇ ਪੰਜਾਬ ਨਿਵਾਸੀ ਜ਼ਰੂਰ ਦੇਖਣ ਤੇ ਸਾਡਾ ਇਸੇ ਤਰ੍ਹਾਂ ਵਿਰੋਧ ਜਾਰੀ ਰਹੇਗਾ ਜਦੋਂ ਤੱਕ ਪੁਰਾਣੀ ਪੈਨਸ਼ਨ ਪੰਜਾਬ ਵਿੱਚ ਬਹਾਲ ਨਹੀਂ ਹੁੰਦੀ।